ਤੇਰੇ ਚ ਪੈ ਗਿਆ ਕੁਛ।
ਕੁਝ ਕਰਨੀ।
ਲਿਆ ਫੜਾ। ਇੰਨੀ ਥੱਕ ਗਈ ਤੂੰ?
ਗਰਮੀ ਲੱਗਣ ਡਈ ਸੀ।
ਮੇਰਾ ਪੁੱਤ ਥੱਕ ਗਿਆ।
ਲਓ ਜੀ, ਲੈ ਆਓ ਸਾਈਕਲ ਹੁਣ।
ਚੱਲ ਮੈਂ ਗੇਟ ਬੰਦ ਕਰਾਂ। ਚਲੋ ਦੇਖਦੇ ਹਾਂ।
ਲਓ ਜੀ, ਸਾਈਕਲ ਲੈ ਆਏ ਆ। ਆ ਬੋਰਾ ਵੀ ਪਿੱਛੇ ਰੱਖੋ।
ਮੈਂ ਵੀ ਬੈਠਣਾ ਬਸ।
ਬੋਰਾ ਫੜ ਕੇ ਬਹਿਣਾ ਪੈਣਾ।
ਸਾਰਾ ਟੱਬਰ ਚੱਲਾ ਜੀ ਮਿੱਟੀ ਲੈਣ। ਹਾਂ, ਸੈਜੂ ਕਹਿੰਦੀ ਮੈਂ ਵੀ ਬੈਠਣਾ, ਮੈਂ ਚਲਾ ਕੇ ਲੈ ਕੇ ਆਵਾਂ ਸਾਈਕਲ।
ਇੱਥੇ ਕਿਤੇ ਬਹਿਣਾ ਤੂੰ? ਨਹੀਂ ਨਹੀਂ, ਇੱਥੇ ਆ।
ਨਹੀਂ ਨਹੀਂ, ਮੈਨੂੰ ਮੈਨੂੰ ਮਗਰ ਬਿਠਾ ਲਓ ਵੇ। ਮਿੱਟੀ ਲੈਣ ਚੱਲੇ ਆ ਪੂਰਾ ਟੱਬਰ ਸਾਡਾ।
ਫੇਰ ਕਿੱਥੇ ਬਹਿਣਾ ਤੂੰ? ਪਾਗਲ ਆ ਤੂੰ? ਚੱਲ ਬੋਰਾ ਫੜ ਕੇ ਬਹਿ ਜਾ।
ਦੇਖ ਜਾਣਾ ਵਾ।
ਹੱਥ ਜਾਈਏ ਕਿ ਪਈ।
ਚਲੋ।
ਆ ਜਾਓ।
ਦੇਖ ਜਾਣਾ।
ਬੋਲਦੀ ਜੀ ਕਿ ਵੀ ਮੰਮੀ ਨੇ ਦਰਵਾਜ਼ਾ ਫੇਰ ਖੋਲ ਕੇ ਫੇਰ ਲਾ ਲਿਆ। ਲੋ ਜੀ, ਮਿੱਟੀ ਲੈਣ ਚੱਲੇ ਆ ਅੱਜ ਤੇ ਚੀਕਨੀ ਮਿੱਟੀ ਲੈ ਕੇ ਆਵਾਂਗੇ।
ਬਾਬਾ ਜੀ, ਉਹ ਵਾਲਾ ਟੋਨੀ ਆ ਜੂਗਾ ਨਾ, ਉਸ ਛੱਡ ਦਿਓ।
ਹੂੰ ਕਾਲੂ ਆ ਚਲੀਏ ਓਏ,
ਕਾਲੂ ਆ ਜਾ, ਆ ਜਾਣਾ ਦੇਖੇ, ਆ ਜਾ।
ਆ ਜਾ।
ਆ ਲੈ ਆ ਗਿਆ ਕਾਲੂ ਵੀ ਆ ਗਿਆ।
ਮੈਂ ਕੰਦਰ ਜੀਭ ਕੱਢਦਾ।
ਕਿੱਥੇ ਕਾਲੂ ਆ ਗਿਆ? ਓਰੇ ਓਰੇ ਕਾਲੂ ਆ ਜਾ, ਇਹ ਤਾਂ ਬੜਾ ਹੁਸ਼ਿਆਰ ਪੁੱਤ ਆ ਸਾਡਾ। ਆ ਜਾ ਕਾਲੂ ਵੀ ਆ ਗਿਆ ਬਈ, ਓਰੇ ਆ ਗਿਆ ਓਰੇ।
ਤੂੰ ਡਰਦੀ ਕਾਹਤੋਂ ਆ?
ਕਾਲੂ ਨੇ ਸਾਡੇ ਨਾਲ ਮਿੱਟੀ ਲੈਣ ਚੱਲਿਆ ਵੀ।
ਲੈ ਆ ਉੱਧਰ ਡਰੀ ਜਾਂਦੀ ਹੈ।
ਆਰ ਵਿਚਾਰਾ ਉਹਦੇ ਕੁਛ ਵੀ ਨਹੀਂ ਕਹਿੰਦਾ ਸਾਡੇ ਨਾਲ। ਬਈ ਸਾਡਾ ਕਾਲੂ ਵੀ ਚੱਲਿਆ ਆ।
ਸਾਈਕਲ ਤੇ ਥੋੜਾ ਉੱਥੇ ਕੈਮਰਾ ਉੱਪਰ ਰੱਖ ਕੇ ਜਗ੍ਹਾ ਉੱਪਰ ਸਪੇਸ ਰਵੇ, ਜਗ੍ਹਾ ਰਵੇ ਉੱਪਰ। ਲੇਕਿਨ ਉਹ ਇੱਥੇ ਤੱਕ
ਕਾਲੂ ਕਹਿੰਦਾ ਮੈਂ ਵੀ ਮਿੱਟੀ ਲੈਣ ਜਾਣੀ ਨਾਲ। ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ ਮਿੱਟੀ ਦਾ ਸਾਰਾ ਪ੍ਰੋਸੈਸ। ਚੀਕਣੀ ਮਿੱਟੀ ਸਾਈਕਲ ਤੇ ਉਹ ਵੀ। ਆਹ ਮੇਰਾ ਹੱਥ ਚੱਲਾ ਹੀ ਆ ਸਾਈਕਲ ਤੇ।
ਕੁੜੀ
ਕੁੜੀ ਦੇਖੋ ਜੀ, ਪੇ ਤੇ ਧੀ ਤੁਰੇ ਆ ਜੀ ਮਿੱਟੀ ਲੈਣ। ਇਹ ਮਾੜਾ ਆਹ ਦੇਖੋ ਜੀ, ਮਿੱਟੀ ਲੈਣ ਚੱਲੇ ਆ।
ਉਹਦੀ ਡਰੀ ਜਾਂਦੀ ਹੈ।
ਸਹਿ ਸਹਿ ਤਾਂ ਸੱਚੀ ਇੱਕ ਨੰਬਰ ਦੀ ਡਰਪੋਕ ਆ ਇਹ।
ਇਹ ਸਾਡਾ ਜੀ ਪੁਰਾਣਾ ਸੱਭਿਆਚਾਰ ਆ ਜੀ, ਆਪਾਂ ਸਾਂਭ ਕੇ ਰੱਖਣਾ।
ਸਾਰਿਆਂ ਨੂੰ ਬੜਾ ਯਾਦ ਆਉਣਾ ਮੈਨੂੰ, ਸਾਰਿਆਂ ਨੇ ਬੜੇ ਕਮੈਂਟ ਕਰਨੇ, ਹਾਏ ਦੀਦੀ ਬੜਾ ਵਧੀਆ ਲੱਗਦਾ ਸੀ ਸਾਈਕਲ ਤੇ। ਹਾਏ ਸਾਈਕਲ ਦੇਖਿਓ ਕਿ ਸਹਿਜ ਬੰਦਬਾਜ਼ੀ ਪਾ ਕੇ ਥੱਲੇ ਨਾ ਡਿੱਗੇ।
ਸਾਈਕਲ 'ਚ ਹਵਾ ਹੈ ਹੀ ਨਹੀਂ।
ਸਹਿਜ ਤੇਰੀ ਬੰਦਬਾਜ਼ੀ ਨਾ ਪੈ ਜਾਵੇ। ਡਰਪੋਕ ਆ ਇੱਕ ਨੰਬਰ ਦੀ ਇਹ ਕੁੜੀ। ਆਹ ਦੇਖੋ ਸਾਡਾ ਕਾਲੂ। ਕਾਲੂ ਤੂੰ ਹੈਲੋ ਕਰ ਦੇ ਸਾਰਿਆਂ ਨੂੰ। ਕਾਲੂ ਹੈਲੋ ਕਰ ਦੇ। ਦੇਲਾ ਮੈਂ ਰੋਕ ਗਈ ਤਾਂ ਉਹ ਵੀ ਬਹਿ ਗਿਆ ਉੱਥੇ। ਆ ਜਾ ਚੱਲੀ ਮੈਂ। ਹੋ ਗਿਆ।
ਉਹਦੀ ਡਰੀ ਜਾਂਦੀ ਆ।
ਗਾਲਾਂ ਪੈਣ ਲੱਗੀਆਂ ਵੀ ਸੈਜੂ ਦੇ।
ਮੈਂ ਸਿੱਟ ਵੀ ਦੇਣੀ ਫਿਰ ਦੇਖ ਲਈ।
ਆ ਲੈ
ਜਿਹੜੀ ਅੱਜ ਆ ਕੇ ਉੱਥੇ ਚੜੀ ਕੀ ਲੱਗਾ ਕਹਿਣ ਤੈਨੂੰ ਇਹ।
ਹਰ ਇੱਕ ਛੋਟੋ ਦਾਦੀ ਨਾਲ ਤੁਰੀ ਆ। ਸਾਰਾ ਟੱਬਰ ਵੀ ਮਿੱਟੀ ਲੈਣ ਚੱਲਾ ਅੱਜ। ਆਹ ਕਾਲੂ ਸਾਡਾ ਵੀ ਚੱਲਾ ਸਾਡੇ ਨਾਲ। ਮੈਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜੇ ਮੈਂ ਹੂੰ, ਜੇ ਮੈਂ ਹੂੰ, ਜੇ ਮੈਂ ਹੂੰ।
ਤੁਰ ਕੇ ਵਧੀਆ।
ਬਸ
ਡਰੀ ਜਾਂਦੀ, ਕਹਿੰਦੀ ਤੁਰ ਕੇ ਜਾਣਾ ਵਧੀਆ ਇਹਦੇ ਨਾਲ।
ਦੇਖ ਲਓ ਨਿਆਣਿਆਂ ਨੇ ਸਾਈਕਲਿੰਗ ਦੇਖਿਆ, ਅਸੀਂ ਇਦਾਂ ਡੰਡੇ ਦੇ ਵਾਲੇ ਮੋਹਰੇ ਬਹਿ ਕੇ ਜਾਂਦੇ ਹੁੰਦੇ ਸੀ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਹੈਗਾ।
ਆਹੋ, ਸਾਨੂੰ ਤਾਂ ਵੀ ਨੀ ਡਰ ਲੱਗਦਾ ਹੁੰਦਾ ਸੀ। ਆਹ ਲੈ ਲੋ, ਆ ਕਿੰਨਾ ਡਰਦੀ ਆ, ਕਹਿੰਦੀ ਇਹਨਾਂ ਨਾਲ ਤੁਰ ਕੇ ਜਾਣਾ ਵਧੀਆ।
ਇਹ ਨਿਆਣਿਆਂ ਨੂੰ ਪਤਾ ਹੀ ਨਹੀਂ ਕੁਛ ਵੀ।
ਦੱਸ ਇਹਨੂੰ ਭਾਲਣੀ ਪਾਦੀ ਉੱਪਰ ਬੈਠੀ ਤੇ ਸਾਈਕਲ ਤੇ।
ਉਹ ਲੈ ਲਾ ਉਹ ਲੈ ਲਾ, ਉਹ ਉਹ ਉਹ
ਹਲ
ਪਾਪਾ ਛੱਡ ਕੇ ਸਾਡੇ ਜੀ।
ਪਾਪਾ ਵੀ ਨੀ ਜਾਣ ਕੇ ਕਰਦੇ।
ਦੇਖੀ, ਉਹ ਲੈ ਲਾ।
ਸੁੱਟ ਦੋ ਇਹਨੂੰ, ਪੱਕਾ ਸੁੱਟ ਦੋ ਇਹਨੂੰ।
ਅੱਗੇ ਆ ਗਈ ਚੜਾਈ।
ਅੱਗੇ ਚੜਾਈ ਆ ਗਈ ਆ ਤੇ ਚੜਾਈਆਂ ਚੜਾਂਗੇ, ਫੇਰ ਜਿਹੜਾ ਮਿੱਟੀ ਦਾ ਪ੍ਰੋਸੀਜਰ ਸ਼ੁਰੂ ਹੋਊਗਾ, ਮਿੱਟੀ ਲੈਣ ਦਾ ਪ੍ਰੋਸੀਜਰ।
ਆ ਚੜਾਈ ਦਾ ਮੈਨੂੰ ਤਾਰ ਦੋ। ਪਾਪਾ, ਚੜਾਈ ਦੇ ਮੈਨੂੰ ਤਾਰ ਦੋ।
ਮਿੱਟੀ ਆ ਦਿਖਾ ਦੇ ਚੋਰ ਸਾਡਾ।
ਆ ਜੀ ਚੋ ਇੱਥੇ ਹਰਿਆਲੀ ਆ ਬਿਲਕੁਲ, ਸਾਰਾ ਹਰਿਆਲੀ ਨਾਲ ਭਰਿਆ। ਕਾਲੂ ਤੂੰ ਚੱਲ ਜਾ ਪੁੱਤ ਅੱਗੇ ਨੂੰ।
ਮਿੱਟੀ ਆ ਵਾਲੀ ਪਈ।
ਠੀਕ ਨਹੀਂ ਇਹ ਮਿੱਟੀ ਆ, ਇਹ ਨਹੀਂ ਪਰ ਅਸੀਂ ਲੈਣੀ ਅਸੀਂ ਅੱਗੇ।
ਹੋਰ
ਇੱਥੇ ਮਿੱਟੀ ਦੀ ਪ੍ਰਬੰਦੀਆਂ ਆ। ਔਰ ਚੜਾਈ ਲੱਗੇ ਚੜਨ, ਚੜ੍ਹ ਚੜਾਈਆਂ। ਹਾਏ ਹਾਏ ਹਾਏ,
ਮੈਂ ਤਾਂ ਤੋੜੋ ਨਾ ਸੀ ਚੜਾਈ ਦੇ।
ਬਹੁਤ ਹੋਰ ਹੋ ਜਾਣਾ ਤੈਨੂੰ। ਇਹ ਸਾਫ ਬੜਾ ਕਰਤਾ ਨਾ ਹੁਣ। ਆਹ ਦੇਖੋ ਸੰਤਰੇ ਕਿੱਦਾਂ ਲੱਗੇ।
ਤੂੰ ਲੱਭਣਾ ਤੇ ਇਸ ਲੈਬ ਤੇ ਮਾਰਦਾ ਅੱਜ ਤੇਰੇ ਸਾਹਮਣੇ।
ਦੱਲਾ ਇੱਕ ਮਾਰਨਾ ਗਾਣੇ ਗਾਉਂਦੇ ਹੀ ਆ। ਹੁਣ ਅਸੀਂ ਆ ਗਏ।
ਲਓ ਜੀ, ਮਿੱਟੀ ਪੱਟ ਹੋ ਰਹੀ ਆ।
ਅਸੀਂ ਹੁਣ ਚੁੱਲ੍ਹਿਆਂ ਨੂੰ ਲਾਉਣ ਲਈ ਮਿੱਟੀ ਲੈ ਜਾਣੀ ਆ।
ਚੀਕਣੀ ਨਹੀਂ ਹੈਗੀ ਯਾਰ ਇਹ, ਰਹਿਣ ਦੇ ਇੱਥੋਂ।
ਚੀਕਣੀ ਨੀ ਆਹੋ, ਰੇਤਲੀ ਜਿਹੀ ਆ ਨਾ।
ਆ ਜਾ।
ਹਾਂ,
ਆ ਜਾ,
ਮੈਂ ਜੀ
ਫਿਰ ਚੀਕਣੀ ਕਿੱਥੋਂ ਮਿਲੂਗੀ?
ਹੋਰ ਕੇ ਦੇ ਦੇ।
ਲਓ ਜੀ, ਹੁਣ ਆਪਾਂ ਲੈਣ ਲੱਗੇ ਆ ਜੀ ਮਿੱਟੀ।
ਲਓ ਜੀ, ਮਿੱਟੀ ਹੁਣ ਤੋਂ ਪੱਟੀ ਸੀ ਆਪਾਂ ਪਾ ਲਈ ਆ।
ਹੁਣ ਪਾ ਲਈ ਆ ਮਿੱਟੀ ਤੇ ਮਿੱਟੀ ਪੁੱਟ ਕੇ ਤੇ ਆਪਾਂ ਬਾਲਣ ਵੀ ਲੈ ਲਿਆ ਦੋਸਤੋ।
ਮੈਂ ਪਾਪਾ, ਮੈਂ
ਚਲੋ ਭਰ ਲਓ।
ਹਲੋ। ਪੜੀਆਂ ਦੇ ਪੜੇ, ਪੜਿਆਂ ਦੇ ਪੜੇ।
ਸੈਜੂ ਵੀ ਭਰੀ ਇੱਕ ਬਾਲਣ ਦੀ ਲੈ ਕੇ ਚੱਲੀ ਅੱਜ।
ਚਲੋ।
ਚਲੋ।
ਲਓ ਜੀ, ਮਿੱਟੀ ਵੀ ਆਪਾਂ ਭਰ ਲਈ ਆ ਤੇ ਬਾਲਣ ਵੀ ਖੜਨਾ ਆ।
ਬਾਲਣ ਸਾਡੀ ਮੰਮੀ ਨੇ ਪੰਡਾ ਬੰਨ ਕੇ ਰੱਖੀਆਂ ਆ, ਬਸ ਚੱਕ ਕੇ ਲਿਜਾਣੀ ਆ।
ਅੱਧਾ ਕਰ ਲਾ ਇਹ।
ਦੇਖਾ ਹਲਕਾ ਆ, ਇਹਦਾ ਭਾਰ
ਚਾਕੂ ਨੂੰ ਦੇ ਲਾ, ਚਾਕੂ ਫੇਰ ਚੱਕੀ।
ਇਹਦਾ ਭਾਰਾ ਹੀ ਉਹ ਅੱਧਾ ਅੱਧਾ ਕਰ ਲੈਨੇ ਆ।
ਹਾਂ, ਅੱਧਾ ਕਰ ਲਓ, ਇਹਨੂੰ ਖੋਲਣਾ ਪੈਣਾ ਫੇ।
ਆਹੋ, ਮੰਮੀ ਤਾਂ ਕੁੜੀ ਫੜੋ। ਆ ਆ ਵੀ ਛੋਟਾ ਨਹੀਂ ਆ, ਆ ਵੱਡਾ ਆ ਨਾ ਇਹ ਵੀ।
ਇਹ ਵੀ ਅੱਧੀ ਆ। ਲੈ ਫੜ ਇਹਨਾਂ, ਅੱਧਾ ਕਰਾਂ।
ਛੋਟੀ। ਹਾਏ ਹਾਏ ਹਾਏ, ਮੇਰਾ ਗੇਂਡਾ ਵੀ ਆਇਆ ਅੱਜ। ਇਹ ਮੇਰਾ ਗੇਂਡਾ ਵੀ ਆਇਆ ਆ, ਮੇਰਾ ਗੇਂਡਾ, ਮੇਰਾ ਗੇਂਡਾ ਆ ਦੇ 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 ਆ ਦੇ ਦੀ ਕਿੰਨਾ ਦੇ ਉੱਪਰ ਤੇ ਦੇ ਦੀ ਆ।
ਅੱਧਾ ਕਰ ਲਾ ਇਹ ਚੋਂ।
ਮੰਮਾ ਇਹ ਕੀ ਆ? ਮੰਮਾ ਇਹ ਕੀ ਆ? ਤੇ ਮੰਮਾ ਇਹ ਕੀ ਆ?
ਜੈਸਿਕਾ
ਉਹ ਦੇਖਦੀ ਸਾਰੇ ਪਾਸੇ, ਉਹ ਦੇਖਦੀ ਉੱਪਰ ਉਹ ਆ ਨਾ।
ਪੁੱਤ, ਸਾਡਾ ਹੀ ਥਾਂ ਇਹ, ਦੇਖੀ ਅੱਖ ਨਾ ਲੱਗ ਜਾਵੇ।
ਦੇਖੀ ਕੋਲ ਨਾ ਹੋਇਆ ਮੇਰੇ ਗੁੰਡੇ ਦੇ ਅੱਖ ਚ ਨਾ ਉਹਦੇ ਮੇਰੇ ਗੁੰਗੂ ਦੇ।
ਸਾਡਾ ਹੀ ਆ ਪੁੱਤ ਥਾਂ ਇਹ ਵਾਲਾ।
ਹੋਰ ਉੱਪਰ ਕਿੰਨੇ ਦਰਖਤ, ਉੱਪਰ ਕਿੰਨੇ ਪੱਤੇ।
ਸਪੈਦੇ ਸਪੈਦੇ ਮੋਰੇ ਮੋਰੇ ਹੋਏ ਨਾ, ਮਗਰ ਆਹ ਡੰਡੇ ਜਿਹੇ ਹੀ ਆ।
ਆਹੋ, ਉਹ ਵਿੱਚ ਵਿੱਚ ਆ ਮੋਟੇ ਬਾਕੀ ਹੋਰ ਇੰਨਾ ਉਹਦਾ।
ਚੱਲ ਇੰਨਾ ਕੁ ਇੰਨਾ ਕੁ ਬਹੁਤ ਆ। ਆਹ ਤੇ ਵਿੱਚ ਵਿੱਚ ਮੋਟੇ ਜਿਹੇ ਹੀ ਆ।
ਮੈਂ ਪੱਤੇ ਲੱਗਦਾ ਨੇ
ਪੱਤੇ ਤੂੰ ਵੀ ਕਰਨੇ ਆ।
ਅੱਗ ਬਾਲਣ।
ਨਿੱਕੀ ਜੀ ਕੁੜੀ ਬਾਲਣ ਦੀ ਚੱਕ ਕੇ ਭਰੀ, ਉਹ ਨਹੀਂ ਬਣਾ ਦਾਂਗੇ ਉਹਦੇ ਨੂੰ ਚਕਾ ਦਿੰਦੇ ਅੱਧਾ ਕਹਿੰਦੀ ਸੀ।
ਹਾਂ, ਸਹਿਜ ਨੂੰ ਸਹਿਜ ਵੀ ਨਾਲ ਚੱਕ ਕੇ।
ਹੋਰ ਨਾਲ ਹੀ ਆ। ਹਾਂ ਮੇਰੇ ਗੁੰਡਾ, ਕੀ ਗੱਲ ਆ ਮੇਰੇ ਗੁੰਡਿਆ?
ਮੈਂ ਮੈਂ ਪੱਤੇ ਕਿੱਥੇ ਪੱਤੇ ਕੇ ਬਾਲਣ।
ਨਾ ਮੇਰਾ ਗੁੰਡਾ।
ਜੀ ਆਪਾਂ ਲੈ ਕੇ ਜਾ ਰਹੇ ਹਾਂ ਜੀ ਬਾਲਣ ਘਰ ਨੂੰ, ਤੇ ਹੁਣ ਅਸੀਂ ਬਾਲਣ ਘਰ ਨੂੰ ਲੈ ਕੇ ਚੱਲੇ ਆ।
ਤੂੰ ਵੀ ਲੈ ਜਾਣਾ।
ਆ ਮੇਰੇ ਸੁਰਮਾ ਰਾਤ ਦਾ ਪਾਇਆ ਅਮਨ ਨੇ ਤੇ ਅੱਖਾਂ ਵੀ ਨੇ ਜਾਰੇ ਕਾਲੀਆਂ ਕਰਤੀਆਂ ਨੇ।
ਮੈਂ ਮੁੱਕਣਾ।
ਪਾਪਾ ਨੇ ਆਪੂ ਕੀਤੀ ਆ, ਜਿੱਦਾਂ ਪਾਪਾ ਨਿਆਣਾ ਹੁੰਦਾ।
ਪਾਪਾ ਕਹਿੰਦੇ ਨਿਆਣੇ ਆ। ਹੁਣ ਆਪਾਂ ਭਰੀ ਬੰਨਾਂਗੇ ਪਹਿਲਾਂ ਸੈਜੂ ਦੀ ਛੋਟੀ ਜੀ।
ਕੇ ਜਾ ਰਹੇ ਆ, ਮਿੱਟੀ ਅਸੀਂ ਚੱਕ ਲਈ ਆ, ਹੁਣ ਬਾਲਣ ਆ ਸਹਿਜੂ ਨੂੰ।
ਸੈਜੂ ਕਹਿੰਦੀ ਮੈਂ ਵੀ ਲੈ ਜਾਣਾ ਆ।
ਸਹਿਜੂ ਵੀ ਬਾਲਣ ਲੈ ਕੇ ਚੱਲੀ ਆ। ਬਾਲਣ ਦਾ ਹੁਣ ਬਹੁਤ ਵਰਤਨੋਂ ਹਟ ਹੀ ਗਏ ਸਾਰੇ ਜਾਣੇ, ਅਸੀਂ ਸਾਂਭ ਕੇ ਰੱਖਿਆ ਪੰਜਾਬੀ ਸੱਭਿਆਚਾਰ।
ਓਏ ਨਾਲਿਓ
ਤੇ ਇਹ ਰੱਖ ਲਾ ਸਿਰ ਤੇ।
ਏਦਾਂ ਸਿੱਧੀ ਹੋ ਜਾ, ਇੱਥੇ ਰੁਕ ਜਾ ਹਲੇ, ਮੈਨੂੰ ਵੀ ਚੱਕ ਲੈਂਦੇ।
ਰੁਕ ਜਾ, ਰੁਕ ਜਾ, ਰੁਕ ਜਾ ਤੱਕ ਤੈਨੂੰ ਕਹੀ ਨਾ ਰੁਕ ਜਾ।
ਲਓ ਜੀ, ਬਾਲਣ ਚੱਕ ਲਿਆ।
ਚੱਲ ਤੁਰ ਪਾ ਹੁਣ ਤੂੰ ਵੀ।
ਨਹੀਂ।
ਸੈਜੂ ਨੂੰ ਵੀ ਜਗਾ ਦੋ।
ਨਹੀਂ।
ਸਹਿਜੂ ਨੂੰ ਚੁਕਾਉਣਾ ਮੈਂ, ਇਹ ਵਿੱਚ ਵੱਜ ਗਈ ਯਾਰ, ਮੈਂ ਤਾਂ ਲਾਹਤਾ ਇਹਦਾ।
ਉਹ ਬਣਾ ਬਰੀ ਨਾ।
ਚਲ ਗਈਆਂ ਬਾਲਣ ਲੈ ਕੇ, ਮੈਂ ਸਾਈਕਲ ਲੈ ਕੇ ਜਾਵਾਂ, ਸਾਈਕਲ ਇੱਥੇ ਖੜਾ ਆ ਜੀ। ਜਾ ਰਿਹਾ ਬਾਲਣ, ਮਿੱਟੀ ਵੀ ਚੱਕ ਲਈ ਆ, ਬਾਲਣ ਵੀ ਚੱਲ ਗਿਆ। ਅੱਜ ਦਾ ਹੋ ਗਿਆ ਰੋਟੀ ਪਾਣੀ ਦਾ ਇੰਤਜ਼ਾਮ,
ਕੱਲ ਦਾ ਕੱਲ ਨੂੰ ਦੇਖੀ ਜਾਊ।
ਕੱਲ੍ਹ ਦਾ ਕੱਲ੍ਹ ਨੂੰ ਦੇਖੀ ਜਾਊ। ਸਹਿਜ ਭਾਰੀ ਭਾਰੀ ਤਾਂ ਨਹੀਂ,
ਆ ਮੋਟਰਸਾਈਕਲ।
ਕਹਿੰਦੀ ਮੋਟਰਸਾਈਕਲ ਆ ਗਿਆ। ਸ਼ਾਇਦ ਉੱਪਰ ਰਹਿਣ ਨੂੰ ਹੋ ਗਈ।
ਭਾਰੀ ਤਾਂ ਨਹੀਂ ਸਹਿਜ?
ਨਹੀਂ, ਹਲਕੀ ਆ।
ਕੀ ਆ,
ਹਲਕੀ।
ਇਹ ਉਦਾਂ ਹੀ ਆ ਪੁੱਤ।
ਕੀ ਹੁੰਦਾ ਸਹਿਜ?
ਕੁਛ ਨਹੀਂ।
ਪਹਿਲਾਂ ਕਹਿੰਦੀ ਮੇਰੇ ਤੇ ਚੱਕ ਹੁੰਦਾ, ਹੁਣ ਕਹਿੰਦੀ ਕੁਝ ਨਹੀਂ। ਹਾਏ,
ਹਾਏ ਈ।
ਚੜਾਈਆਂ ਚੜਾਈਆਂ ਹੀ ਬੜੀਆਂ ਆ।
ਸਾਈਕਲ ਤੇ ਰੱਖ ਦੋ, ਨਹੀਂ ਚੱਕ ਹੁੰਦਾ ਤੂੰ। ਸਾਈਕਲ ਤੇ ਰੱਖ ਦੇ ਮੇਰੇ ਵਾਲੇ ਤੇ।
ਨਾ ਨਾ,
ਕੀ ਹੁੰਦਾ ਸਹਿਜ?
ਇੱਕ ਵਾਰ ਮੇਰੀ ਦਾਦੂ ਕੋਲ ਲੱਗ ਪਈ।
ਰੀਲ ਬਣਾਉਣੀ ਹੁਣ।
ਸਹਿਜੂ ਦੀ ਬੱਸ ਹੋ ਗਈ ਆ।
ਖੈਰ ਹੁਣ ਭੁੱਲ ਗਈ ਤੇ
ਲਓ ਜੀ, ਆਪਾਂ ਜਾ ਰਹੇ ਆ ਘਰ ਨੂੰ, ਮਿੱਟੀ ਚੱਕ ਲਈ ਆ,
ਬਾਲਣ ਵੀ ਲੈ ਲਿਆ।
ਬਾਲਣ ਵੀ ਲੈ ਲਿਆ, ਮਿੱਟੀ ਵੀ ਲੈ ਲਈ। ਬਹੁਤ ਬੁਰਾ ਹਾਲ ਹੋਇਆ ਅੱਜ ਸਾਡਾ
ਮੇਰੀ ਮੇਰੀਆਂ ਤਾਂ ਹੁਣ ਦੋਨੀ ਦੋਨੀ ਬਾਹਾਂ ਦੁਖਣ ਲੱਗ ਪਈਆਂ।
ਉੱਥੋਂ।
ਆ ਲੈ,
ਕੀ ਕਹਿੰਦੀ?
ਕਹਿੰਦੀ ਮੇਰੀਆਂ ਦੋਨੇ ਬਾਹਾਂ ਲੱਤਾਂ ਰਹਿ ਗਈਆਂ। ਸਹਿਜੂ ਦਾ ਔਖਾ ਬਈ। ਸਹਿਜੂ ਕਹਿੰਦੀ ਘਰ ਆਵੇ ਕਿਹੜੀ ਘੜੀ।
ਘਰ ਇੱਥੇ ਹੀ ਪਾਲਣਾ ਚਾਹੀਦਾ ਸੀ।
ਬਾਲ
ਕੀ ਕਹਿੰਦੀ?
ਘਰ ਇੱਥੇ ਹੀ ਪਾਲਣਾ ਚਾਹੀਦਾ ਸੀ।
ਕਹਿੰਦੀ ਘਰ ਲਾ ਕੇ ਬਾਲਣ ਚਾਹੀਦਾ ਸੀ।
ਬਾਲਣ ਦੀ ਪੰਡ ਚੁੱਕ ਨਿੱਕੀ ਜਿਹੀ ਕੁੜੀ, ਛੋਟੀ ਜਿਹੀ ਬਾਂਹ ਤੇ ਸੀ ਲਫਾਫਾ ਟੰਗਿਆ, ਪਤਾ ਨਹੀਂ ਗਰੀਬਣੀ ਨੇ ਕਿੱਥੋਂ ਮੰਗਿਆ।
ਤੁਰਦੀ ਕਿੱਦਾਂ ਏ?
ਉਹਨੂੰ ਸ਼ਾਇਦ ਲੱਗਿਆ ਏ ਉਹੀ ਨੇ ਬੱਚੇ, ਜਿਹਦੇ ਖੇਤੋਂ ਚੁੱਕੇ ਨੇ ਮੈਂ ਨਿੱਕੇ ਜਿਹੇ ਡੰਡੇ। ਪੁੱਛੋ ਨਾ ਜੀ ਸੀਨੇ ਵਿੱਚ ਛੇਕ ਪੈ ਗਿਆ।
ਦਾਦੀ ਅੱਗੇ ਹੀ ਚਲ ਗਈ ਖੜੇ।
ਦਾਦੀ ਕਹਿੰਦੀ ਹੁਣ ਮੱਝ ਕਾ ਲੈਣਾ ਏ। ਦਾਦੀ ਭੱਜ ਗਈ।
ਪਹੁੰਚ ਗਿਆ ਖੜਾ।
ਮੈਂ ਤਾਂ ਹੌਲੀ ਹੌਲੀ ਤੁਰ ਹੁੰਦਾ।
ਮੈਂ ਤੂੰ ਦੇਖ ਤੇ।
ਆਜੋ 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 ਆਜੋ।
ਹਾਏ, ਥੱਕ ਗਏ ਬਈ।
ਆਹ
ਇੱਥੇ ਗੱਬੇ ਸਿੱਟਤਾ ਤਾਂ ਇਹ ਚੱਕਣਾ ਪੈਣਾ ਉੱਥੇ।
ਔਖਾ। ਸੱਚੂ ਸੱਚੂ ਕਹਿੰਦੇ ਪਾਣੀ ਵੀ।
ਨਾ।
ਮੈਂ ਪਾਣੀ ਪੀ ਲੱਗੀ ਹਾਂ।
ਲਿਆ ਮੈਂ ਦੇਣਾ ਪੁੱਤ ਪਾਣੀ। ਆ ਸਿਰ ਤੇਰੇ 'ਚ ਪੈ ਗਿਆ ਕੁਛ।
ਕੁਝ ਕਰਨੀ।
ਲਿਆ ਫੜਾ। ਇੰਨੀ ਥੱਕ ਗਈ ਤੂੰ?
ਗਰਮੀ ਲੱਗਣ ਡਈ ਸੀ।
ਮੇਰਾ ਪੁੱਤ ਥੱਕ ਗਿਆ। ਕੋਈ ਪੁੱਤ, ਇੱਦਾਂ ਮਿਹਨਤ ਕਰਨੀ ਪੈਂਦੀ ਆ। ਮੇਰਾ ਪੁੱਤ ਬਹੁਤ ਮਿਹਨਤੀ ਆ ਛੱਜੂ ਮੇਰਾ ਪੁੱਤ। ਵੈਰੀ ਗੁੱਡ, ਸ਼ਾਬਾਸ਼।
ਲਓ ਜੀ, ਹੁਣ ਮਿੱਟੀ ਲਾ ਲਈ ਆ, ਮਿੱਟੀ ਦੇ ਤਾਂ ਬੋਰਾ ਭਰਿਆ।
ਮਿੱਟੀ ਯਾਰ ਹੈ ਹੀ ਨਹੀਂ ਸਾਡੇ ਇੱਧਰ ਕਿਤੇ ਵੀ ਆ, ਇੰਨੀ ਕੁ ਮਿਲੀ ਮਿੱਟੀ ਸਾਨੂੰ ਮਸੀ।
ਇਹ ਸਾਡੇ।
ਚਲੋ।
ਚਲੋ ਠੀਕ ਆ ਦੋਸਤੋ, ਹੁਣ ਅਸੀਂ ਪਾਣੀ ਪੂਣੀ ਪੀਏ, ਥੱਕ ਹੋ ਗਿਆ ਆ। ਤੇ ਇੱਥੇ ਬਲੌਗ the and ਕਰਦੇ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। Thank you, bye bye.